ਮਲੇਰਕੋਟਲਾ ਡਿਸਟ੍ਰਿਕਟ ਪ੍ਰੈੱਸ ਕਲੱਬ ਦੀ ਇੱਕ ਅਹਿਮ ਮੀਟਿੰਗ ਵਿੱਚ ਅੱਜ ਮਲੇਰਕੋਟਲਾ ਕਲੱਬ ਵਿਖੇ ਜ਼ਿਲਾ ਪ੍ਰਧਾਨ ਸ਼ਹਾਬੂਦੀਨ ਦੀ ਪ੍ਰਧਾਨਗੀ ਹੇਠ ਹੋਈ। ਮੀਟਿੰਗ ਦੌਰਾਨ ਪੱਤਰਕਾਰਾਂ ਨੂੰ ਦਰਪੇਸ਼ ਮੁਸ਼ਕਲਾਂ ਤੇ ਖੁੱਲ੍ਹੀ ਚਰਚਾ ਹੋਈ। ਇਸ ਮੌਕੇ ਕੁਝ ਅਫਸਰਾਂ ਦੁਆਰਾ ਪੱਤਰਕਾਰਾਂ ਦੀ ਆਪਸੀ ਖਿੱਚੋਤਾਣ ਦਾ ਫਾਇਦਾ ਉਠਾਉਣ ਦਾ ਹੱਲ ਕੱਢਦੇ ਹੋਏ ਜ਼ਿਲਾ ਪ੍ਰਧਾਨ ਸ਼ਹਾਬੂਦੀਨ ਨੇ ਆਪਣੀਆਂ ਕੋਸ਼ਿਸ਼ਾਂ ਸਦਕਾ ਜ਼ਿਲ੍ਹੇ ਦੇ ਸਾਰੇ ਪੱਤਰਕਾਰਾਂ ਨੂੰ ਇੱਕ ਬੈਨਰ ਥੱਲੇ ਇਕੱਠੇ ਹੋਣ ਦਾ ਸੱਦਾ ਦਿੱਤਾ ਅਤੇ ਇਸ ਦਿਸ਼ਾ ਦੇ ਵਿੱਚ ਕਦਮ ਵਧਾਉਂਦਿਆਂ ਉਹਨਾਂ ਮੌਕੇ ਦੇ ਉੱਤੇ ਇੱਕ ਪੰਜ ਮੈਂਬਰੀ ਰਾਬਤਾ ਕਮੇਟੀ ਬਣਾਈ, ਜੋ ਵੱਖ-ਵੱਖ ਪੱਤਰਕਾਰਾਂ ਨੇ ਇਹਨਾਂ ਦੇ ਮੈਂਬਰਾਂ ਦੇ ਨਾਲ ਅਤੇ ਅਜਿਹੇ ਪੱਤਰਕਾਰਾਂ ਦੇ ਨਾਲ ਜੋ ਵੀ ਕਿਸੇ ਯੂਨੀਅਨ ਦਾ ਹਿੱਸਾ ਨਹੀਂ ਹਨ, ਰਾਬਤਾ ਕਰਕੇ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੇ ਲਈ ਕੋਸ਼ਿਸ਼ ਕਰੇਗੀ। ਹੋਰ ਪੱਤਰਕਾਰ ਆਗੂਆਂ ਨੇ ਕੀ ਕਿਹਾ, ਆਓ ਦੇਖਦੇ ਹਾਂ।
ਅੱਜ ਜ਼ਿਲ੍ਹਾ ਪ੍ਰੈਸ ਕਲੱਬ ਦੀ ਮੀਟਿੰਗ ਸ਼ਹਾਬੂਦੀਨ ਪ੍ਰਧਾਨ ਦੇ ਪ੍ਰਧਾਨਗੀ ਹੋਈ ਸੀ। ਕੁਝ ਸਮੱਸਿਆਵਾਂ ਲਿਖੀਆਂ ਪ- ਪ੍ਰੈਸ ਦੇ ਤਾਲੁਕ ਨਾਲ, ਉਹਨੂੰ ਲੈ ਕੇ ਹੋਈਆਂ ਤੇ ਯੂਨੀਅਨ ਨੂੰ ਇਕੱਠੀ ਕਰਨ ਵਾਸਤੇ ਕੁਛ ਹੋਈਆਂ। ਤੇ ਇੱਕ ਵੱਡੀ ਗੱਲ ਜਿਹੜੀ ਸਾਹਮਣੇ ਮੀਡੀਆ ਦੇ ਵਿੱਚ ਆਈ ਪ੍ਰੈਸ ਭਾਈ ਭਾਈਚਾਰੇ ਵਿੱਚ ਕਿ ਪਹਿਲਾਂ ਜਦੋਂ ਵੀ ਕੋਈ ਆਫੀਸਰ ਆਉਂਦਾ ਸੀ ਤਾਂ ਏਪੀਆਰਓ ਉਹਨਾਂ ਨੂੰ ਚਾਹ ਦਾ ਕੱਪ ਦਾ ਇੰਟਰੋਡਿਊਸ ਕਰਾਉਂਦਾ ਸੀ। ਪਰ ਇਹ ਬਦਕਿਸਮਤੀ ਹੈ ਕਿ ਇਸ ਟਾਈਮ ਜੋ ਸਿਲਸਿਲਾ ਚੱਲ ਪਿਆ, ਕਿਸੇ ਆਫੀਸਰ ਦਾ ਕਿ ਪੱਤਰਕਾਰਾਂ ਨਾਲ ਕੋਈ ਤਾਲਮੇਲ ਨਹੀਂ ਹੈ। ਅੱਜ ਵੀ ਜਦੋਂ ਕਿਹਾ ਗਿਆ ਸੀ ਵੀ ਇਹ ਚਾਹ ਦਾ ਕੱਪ ਸਾਂਝਾ ਹੋਊਗਾ ਜਾਂ ਡੀਸੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਆਫੀਸਰ ਆਈਏਐਸ ਅਫਸਰ ਹੋਣ, ਆਈ ਪੀਸੀ ਪੀਪੀ ਹੋਣ, ਉਹਨਾਂ ਨੇ ਐਡੀ ਕਿ ਨਹੀਂ ਸਮਝੀ ਕਿ ਅਸੀਂ ਜਿਨ੍ਹਾਂ ਨੇ ਸਾਨੂੰ ਇਨਵਾਈਟ ਕੀਤਾ ਹੋਇਆ ਹੈ, ਉਹ ਪ੍ਰੈਸ ਨੇ, ਅਸੀਂ ਉਹਨਾਂ ਨਾਲ ਬੈਠ ਕੇ ਉਹਨਾਂ ਦੀ ਸਮੱਸਿਆ ਸੁਣੀਏ ਤੇ ਸਾਡੇ ਬਾਰੇ ਅ- ਅਸੀਂ ਤਾਵੁਨ ਉਹਨਾਂ ਤੋਂ ਲੈਣਾ ਕਿਵੇਂ ਹੈ, ਅਸੀਂ ਉਹ ਦੱਸੀਏ। ਜਦੋਂ ਕੋਈ ਮਾੜੀ ਜਿਹੀ ਗਲਤ ਗੱਲ ਖਬਰ ਲੱਗ ਜਾਂਦੀ ਹੈ ਜਾਂ ਕੋਈ ਚੂੰਟੀ ਵੱਢੀ ਜਾਂਦੀ ਹੈ, ਫਿਰ ਕਹੀ ਸ਼ਹਿਰ ਨੂੰ ਦੇਖੋ, ਸਾਡੇ ਪੋਜ਼ਿਟਿਵ ਖਬਰਾਂ ਲਾ ਦਿਓ। ਉਹ ਉਹ ਚੀਜ਼ਾਂ ਨੂੰ ਫਿਰ ਭਾਲਦੇ ਨੇ। ਪਰ ਮੈਂ ਤਾਂ ਇੱਥੇ ਤੱਕ ਇਹ ਵੀ ਗੱਲ ਕਹੂੰਗਾ ਕਿ ਏਪੀਆਰਓ ਜਿਹੜਾ ਹੈ, ਏਪੀਆਰਓ ਦਾ ਜਿਹੜਾ ਤਾਲਮੇਲ ਜਿਹੜਾ ਹੈ ਮੀਡੀਆ ਨਾਲ ਨਹੀਂ ਹੈ, ਜਦੋਂ ਕਿ ਮੀਡੀਆ ਉਹਦੇ ਆਪਣੇ ਨੇ, ਉਹਨੂੰ ਤਾਲਮੇਲ ਬਣਾਉਣਾ ਚਾਹੀਦਾ ਹੈ। ਉਹਨੂੰ ਅਫਸਰਸ਼ਾਹੀ ਲੀਡਰਾਂ ਦੀ ਗੱਲ ਨਹੀਂ ਕਰਨੀ ਚਾਹੀਦੀ, ਆਪਣੇ ਮੀਡੀਆ ਭਾਈਚਾਰੇ ਦੀ ਗੱਲ ਕਰ ਕਰ ਰੱਖਣੀ ਚਾਹੀਦੀ ਹੈ। ਅਫਸਰਾਂ ਨਾਲ ਮਿਲਾਉਣਾ ਚਾਹੀਦਾ ਹੈ ਔਰ ਦੱਸਣਾ ਚਾਹੀਦਾ ਵੀ ਕਿਹੜੇ ਉਹ- ਉਹ ਪੱਤਰਕਾਰ ਨੇ ਤੁਹਾਡੀਆਂ ਕਵਰੇਜ ਕਰ ਰਹੇ ਨੇ ਇਹ, ਇਹਨਾਂ ਨਾਲ ਤੁਸੀਂ ਸ- ਤਾਲਮੇਲ ਬਣਾਓ। ਉਹ ਕਹਿੰਦਾ ਜੀ ਤਾਲਮੇਲ ਮੇਰੇ ਰਾਹੀਂ ਰਹੇ। ਇਹ ਬਹੁਤ ਬੜੀ ਗਲਤ ਗੱਲ ਉਹਦੇ ਦਾ ਪੈਸਾ। ਆਉਣ ਵਾਲੇ ਸਮੇਂ ਵਿੱਚ ਜਦੋਂ ਯੂਨੀਅਨ ਇਕੱਠੀ ਹੋਏਗੀ ਤਾਂ ਹੋ ਸਕਦਾ ਕਿ ਉਹਦੇ ਖਿਲਾਫ ਇੱਕ ਵੱਡਾ ਐਕਸ਼ਨ ਲਿੱਤਾ ਜਾਵੇ।
ਆਜੋ।
ਮੀਟਿੰਗ ਹੋਈ ਹੈ ਜੀ, ਇਸ ਸਿਲਸਿਲੇ ਮੀਟਿੰਗ ਹੋਈ ਹੈ ਜੀ।
ਅੱਜ ਜਿਹੜੀ ਪ੍ਰੈਸ ਕਲੱਬ ਜ਼ਿਲ੍ਹਾ ਮਲੇਰਕੋਟਲਾ ਦੀ ਮੀਟਿੰਗ ਹੋਈ ਹੈ, ਉਹ ਪੱਤਰਕਾਰਾਂ ਦੇ ਜਿਹੜੇ ਹੈਗਾ ਸਮੱਸਿਆ ਨਾਲ ਸੰਬੰਧ 'ਚ ਰੱਖੀ ਗਈ ਸੀਗੀ, ਕਿਉਂਕਿ ਜਿਹੜਾ ਹੈਗਾ ਦੋ ਤਿੰਨ ਮਹੀਨੇ ਹੋ ਗਏ ਕਿ ਮੀਟਿੰਗ ਨਹੀਂ ਹੋ ਸਕੀ ਸੀ। ਪਹਿਲਾਂ ਰੋਜੇ ਆ ਗਏ ਸੀਗੇ, ਉਹ ਤੋਂ ਪਹਿਲਾਂ ਕੁਝ ਹੋਰ ਪ੍ਰੋਬਲਮਾਂ ਦੇ। ਅੱਜ ਅਸੀਂ ਜਿਹੜਾ ਹੈਗਾ ਦੁਬਾਰਾ ਇਕੱਠੇ ਹੋਏ ਹਾਂ ਤੇ ਮੀਟਿੰਗ ਦੇ ਵਿੱਚ ਇੱਕ ਤਾਂ ਅਸੀਂ ਸਾਰਿਆਂ ਨੇ ਆਪਸੀ ਰਾਏ ਕਰੀ ਹੈ ਕਿ ਮਲੇਰਕੋਟਲੇ ਦੇ ਜਿਹੜੇ ਅ, ਪੱਤਰਕਾਰ ਅ, ਦੋ ਯੂਨੀਅਨਾਂ ਨੇ ਜਾਂ ਜਿਹੜੇ ਹੋਰ ਵੀ ਕੋਈ ਇੱਧਰ ਉੱਧਰ ਨੇ, ਉਹਨਾਂ ਨੂੰ ਸਾਰਿਆਂ ਨੂੰ ਇਕੱਠਾ ਕਰਿਆ ਜਾਵੇ। ਤੇ ਉਹ ਇਕੱਠਾ ਕਰਨ ਬਾਰੇ ਸਾਰਿਆਂ ਨੇ ਸਹਿਮਤੀ ਦਿੱਤੀ ਹੈ ਕਿ ਜਿਹੜਾ ਹੈਗਾ ਵੀ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਉਹਦੇ ਲਈ ਜਿਹੜੀ ਅਸੀਂ ਇੱਕ ਕਮੇਟੀ ਬ- ਬਣਾਈ ਅੱਜ ਵੀ ਜਿਹੜਾ ਹੈਗਾ ਬਾਕੀ ਪੱਤਰਕਾਰ ਵੀ ਨੇ ਜਿਹੜੇ, ਉਹਨਾਂ ਨੂੰ ਮਿਲਿਆ ਜਾਵੇ, ਤਾਂ ਕਿ ਜਿਹੜਾ ਹੈਗਾ ਆਉਣ ਵਾਲੇ ਟਾਈਮ 'ਚ ਜਿਹੜਾ ਹੈਗਾ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਜਿਹੜਾ ਹੈ ਆਪਣੀਆਂ ਸਮੱਸਿਆਵਾਂ ਜਾਂ ਜਿਹੜੀਆਂ ਹੋਰ ਮਸਲੇ ਨੇ, ਉਹਨਾਂ ਲਈ ਸੰਘਰਸ਼ ਕਰ ਸਕੀਏ, ਕਿਉਂਕਿ ਸਾਡੇ ਜਿਹੜਾ ਹੈਗਾ ਇਹ ਅਲੱਗ-ਅਲੱਗ ਧੜੇਬੰਦੀਆਂ ਦਾ ਜਿਹੜਾ ਫਾਇਦਾ ਹੈ, ਅਫਸਰਸ਼ਾਹੀ ਤੇ ਕੁਝ ਹੋਰ ਲੋਕ ਉਠਾ ਰਹੇ ਨੇ। ਅਸੀਂ ਨਹੀਂ ਚਾਹ- ਚਾਹੁੰਦੇ ਕਿ ਕੋਈ ਇਦਾਂ ਦੀ ਗੱਲਬਾਤ ਹੋਵੇ। ਇਸ ਕਰਕੇ ਜਿਹੜਾ ਹੈਗਾ ਅੱਜ ਇਹ- ਇੱਥੇ ਅਸੀਂ ਆਪਣੀਆਂ ਸਮੱਸਿਆਵਾਂ ਦੀ ਚਰਚਾ ਕਰੀ ਹੈ, ਉਹਦੇ ਬਾਰੇ ਜਿਹੜਾ ਹੈਗਾ ਮੀਟਿੰਗ ਬੁਲਾਈ।